ਐਡਵੋਕੇਟ ਰਿੱਧੀ ਬੰਗਾ ਵੱਲੋਂ ਚਲਾਈ ਜਾ ਰਹੀ doctor B R Ambedkar library ਪਿੰਡ ਕੋਟ ਕਲਾਂ ਵਿੱਚ ਐਜੂਕੇਸ਼ਨ ਕੈਡਰ ਕੈਂਪ ਲਗਾਇਆ ਗਿਆ, ਜਿਸ ਮੌਕੇ ਪਾਵਰ ਇਨ ਐਜੂਕੇਸ਼ਨ ਇੰਟਰਨੈਸ਼ਨਲ ਆਰਗੇਨਾਈਜੇਸ਼ਨ in U S A ਦੇ ਵੂਮੈਨ ਸੈੱਲ ਦੇ ਮੈਂਬਰ ਪੁੱਜੇ। ਉਹਨਾਂ ਨੇ ਪਿੰਡ ਵਾਸੀਆਂ ਨੂੰ ਐਜੂਕੇਸ਼ਨ ਦੇ ਮਹੱਤਵ ਬਾਰੇ ਦੱਸਿਆ ਅਤੇ ਲਾਇਬ੍ਰੇਰੀ ਆਉਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ ਵੂਮੈਨ ਸੈੱਲ ਦੇ ਸੀਨੀਅਰ ਮੈਂਬਰ ਆਸ਼ਾ ਰਾਣੀ, ਪ੍ਰਿਆ ਬੰਗਾ, ਸਿਮਰਨ ਕ੍ਰਾਂਤੀ, ਸੁਮਨ ਰਤੂ, ਹਰਸ਼ਪ੍ਰੀਤ, ਨੈਣਾ ਕੰਗ, ਜਸਪ੍ਰੀਤ ਜਸ਼ਿਕਾ, ਅਮਨ ਕ੍ਰਿਸ਼ਨਾ ਹਾਜ਼ਰ ਹੋਏ। ਇਸ ਸੰਸਥਾ ਨੂੰ ਚਲਾਉਣ ਵਾਲੇ ਹਰਪ੍ਰੀਤ ਸੁਮਨ ਯੂ ਐਸ ਏ, ਲੱਕੀ ਪੌਲ ਕੁ- ਕੁਵੈਤ ਵੱਲੋਂ ਬੱਚਿਆਂ ਵਾਸਤੇ ਕਿਤਾਬਾਂ ਅਤੇ ਸਟੇਸ਼ਨਰੀ ਮੁਹੱਈਆ ਕਰਵਾਈ ਗਈ ਅਤੇ ਹੁਸ਼ਿਆਰ ਬੱਚਿਆਂ ਦੀ ਪੜ੍ਹਾਈ ਵਿੱਚ ਮਦਦ ਕਰਨ ਦਾ ਵੀ ਭਰੋਸਾ ਦਿੱਤਾ। ਇਸ ਕੈਡਰ ਕੈਂਪ ਵਿੱਚ ਮਾਸਟਰ ਹਰਜਿੰਦਰਪਾਲ ਮਾਸਟਰ ਹਰਜਿੰਦਰਪਾਲ ਬੰਗਾ, ਰਾਮ ਲਾਲ ਢੰਡਾ, ਵਰਿੰਦਰ ਢੰਡਾ, ਲੰਬੜਦਾਰ ਬਲਵਿੰਦਰ ਬੰਗਾ, ਸਤਨਾਮ ਕੌਰ, ਦਵਿੰਦਰ ਰਾਣੀ, ਮਲ- ਬਲਾਕ ਸਮਿਤੀ ਮੈਂਬਰ ਊਸ਼ਾ ਰਾਣੀ, ਸੁਖਵਿੰਦਰ ਕੌਰ, ਟੋਨੀ ਸਾਂਪਲਾ, ਸੋਫੀ ਪਿੰਡ, ਹਰਪ੍ਰੀਤ ਕੈਂਤ ਕੰਗਣੀਵਾਲ, ਸਤਨਾਮ ਬੰਬੀ ਵਾਲਾ ਅਤੇ ਪਿੰਡ ਵਾਸੀ ਹਾਜ਼ਰ ਹੋਏ।
ਦਾ ਸੰਵਿਧਾਨ ਲਿਖਿਆ। ਬਾਬਾ ਸਾਹਿਬ ਜੀ ਇੰਨੇ ਪੜ੍ਹੇ ਲਿਖੇ ਸੀ ਕਿ ਸਾ- ਉਹਨਾਂ ਉਹ ਸਾਡੇ ਦੇਸ਼ ਦਾ ਸੰਵਿਧਾਨ ਲਿਖਣ ਦੇ ਕਾਬਿਲ ਬਣੇ। ਬਾਬਾ ਸਾਹਿਬ ਜੀ ਦੀ ਪਤਨੀ ਦਾ ਨਾਮ ਰਾਮਾਬਾਈ ਸੀ, ਰਾਮਾਬਾਈ ਅੰਬੇਡਕਰ ਸੀ ਅਤੇ ਉਹਨਾਂ ਦੇ ਹਰ ਮੁਸ਼ਕਿਲ ਵਿੱਚ ਉਹਨਾਂ ਦਾ ਸਾਥ ਦਿੰਦੇ ਹੁੰਦੇ ਸੀ। ਉਹਨਾਂ ਨੇ ਆਪਣੇ ਚਾਰ ਬੱਚੇ ਵੀ ਗਵਾਏ ਤਾਂ ਫਿਰ ਵੀ ਉਹ ਪੜ੍ਹਨੋਂ ਨਹੀਂ ਹਟੇ। ਬਾਬਾ ਸਾਹਿਬ ਜੀ ਨੇ ਕਿੰਨੀਆਂ ਪੜ੍ਹਾਈਆਂ ਕੀਤੀਆਂ ਅਤੇ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ। ਬਾਬਾ ਸਾਹਿਬ ਜੀ ਜਦ ਤੱਕ ਇਹ ਦੁਨੀਆ ਤੋਂ ਚਲੇ ਨਾ ਜਾਂਦੇ ਤਾਂ ਤਦ ਤੱਕ ਸਾਡੇ ਦੇਸ਼ ਲਈ ਲੜਦੇ ਰਹੇ। ਜੈ ਭੀਮ, ਜੈ ਭਾਰਤ, ਜੈ
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੇਰਾ ਨਾਮ ਸੌਰਵ ਬੰਗਾ ਹੈ, ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦਾ ਹਾਂ। ਅੱਜ ਮੈਂ ਤੁਹਾਨੂੰ ਕਬੀਰ ਮਹਾਰਾਜ ਜੀ ਦੇ ਬਾਰੇ ਕੁਝ ਦੱਸਣਾ ਚਾਹੁੰਦਾ ਹਾਂ। ਕਬੀਰ ਮਹਾਰਾਜ ਜੀ ਦਾ ਜਨਮ ਤੇਰਾਂ ਸੌ ਅਠਾਨਵੇਂ ਵਿੱਚ ਹੋਇਆ। ਸੰਤ ਕਬੀਰ ਮਹਾਰਾਜ ਜੀ ਇੱਕ ਬਹੁਤ ਹੀ ਕ੍ਰਾਂਤੀਕਾਰੀ ਸੰਤ ਹੋਏ। ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਸ਼ਾਮਿਲ ਹੈ। ਉਹਨਾਂ ਦੀ ਬਾਣੀ ਬਹੁਤ ਹੀ ਕ੍ਰਾਂਤੀਕਾਰੀ ਬਾਣੀ ਹੈ। ਉਹ ਸ਼ੁਰੂ ਤੋਂ ਹੀ ਪਖੰਡਾਂ ਦੇ ਖਿਲਾਫ ਆਵਾਜ਼ ਚੁੱਕਦੇ ਰਹੇ। ਕਬੀਰਾ ਤੇਰੇ ਜਗਤ ਮੈਂ ਉਲਟੀ ਦੇਖੀ ਰੀਤ, ਪਾਪੀ ਮਿਲਕਰ ਕਰੇ ਰਾਜ, ਸਾਧੂ ਮਾਂਗੇ ਭੀਖ। ਜੈ ਭੀਮ, ਜੈ ਭਾਰਤ, ਜੈ
ਯੂ ਐਸ ਏ ਦੀ ਅ, ਸਾਡੀ ਪੂਰੀ ਜਿਹੜੀ ਟੀਮ ਆ ਆ ਸਾਡੀ ਟੀਮ ਦਾ ਲੇਡੀ ਵਿੰਗਸ ਆ। ਅੱਜ ਸਾਡੀ ਟੀਮ ਮੈਂਬਰ ਰਿਧੀ ਬੰਗਾ, ਇਹਨਾਂ ਦੇ ਪਿੰਡ ਕੋਟ ਕਲਾਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਅ, ਨਾਮ ਤੇ ਉਹਨਾਂ ਦੇ ਮਿਸ਼ਨ ਨੂੰ ਸਮਰਪਿਤ ਇੱਕ ਜਿਹੜੀ ਲਾਇਬ੍ਰੇਰੀ ਇਹਨਾਂ ਨੇ ਓਪਨ ਕੀਤੀ ਆ। ਔਰ ਅੱਜ ਸਾਡੀ ਟੀਮ ਦੇ ਅ, ਵੱਲੋਂ ਇਸ ਅ, ਪਿੰਡ ਦੇ ਵਿੱਚ, ਇਸ ਇਹਨਾਂ ਦੇ ਨਗਰ ਦੇ ਵਿੱਚ ਇੱਕ ਬਹੁਤ ਅੱਛਾ ਜਿਹੜਾ ਹੈ ਉਪਰਾਲਾ ਕੀਤਾ ਗਿਆ। ਔਰ ਸਾਡੀ ਟੀਮ ਦੇ ਜਿਹੜੇ ਮੈਂਬਰਸ ਆ, ਲੱਕੀ ਪੌਲ ਭਾਜੀ ਹੁਣੀ, ਹਰਪ੍ਰੀਤ ਪੌਲ ਭਾਜੀ ਹੁਣੀ, ਜਿਹੜੇ ਯੂ ਐਸ ਏ ਦੇ ਵਿੱਚ ਬਾਹਰ ਅ, ਵਿਦੇਸ਼ਾਂ ਦੀ ਧਰਤੀ ਤੇ ਰਹਿ ਕੇ ਬਾਬਾ ਸਾਹਿਬ ਜੀ ਦੇ ਮਿਸ਼ਨ ਦੇ ਨਾਲ ਤਤਪਰ ਆ ਔਰ ਉਹਨਾਂ ਨੇ ਬਾਬਾ ਸਾਹਿਬ ਜੀ ਦੇ ਵੋਲੀਅਮਸ ਆ ਜਿਹੜੇ ਇੱਕੀ ਵੋਲੀਅਮਸ ਆ, ਉਹ ਸਾਰੇ ਲਾਇਬ੍ਰੇਰੀ ਨੂੰ ਭੇਟ ਕੀਤੇ ਆ, ਬੱਚਿਆਂ ਨੂੰ ਜਿਹੜਾ ਸਟੇਸ਼ਨਰੀ ਦਾ ਸਮਾਨ ਦਿੱਤਾ ਆ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆ ਕੋਟ ਕਲਾਂ ਦੀ ਪੂਰੀ ਟੀਮ ਦਾ, ਇਸ ਨਗਰ ਦੀ ਸਮੂਹ ਸਾਧ ਸੰਗਤ ਦਾ, ਜਿਨ੍ਹਾਂ ਨੇ ਅੱਜ ਦਾ ਇਹ ਬਹੁਤ ਵਧੀਆ ਉਪਰਾਲਾ ਕੀਤਾ। ਤੇ ਪਾਵਰ ਇਨ ਐਜੂਕੇਸ਼ਨ international ਆਰਗੇਨਾਈਜੇਸ਼ਨ group ਦੇ ਨਾਲ ਇਹ ਸਾਡੇ ਅ, ਜੁੜੇ ਆ, ਕਿਉਂਕਿ ਰਿਧੀ ਬੰਗਾ ਜੀ ਉਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਸਾਡੀਆਂ ਭੈਣਾਂ ਆ ਅੱਜ ਜਿਨ੍ਹਾਂ ਨੇ ਅੱਜ ਇੱਥੇ ਕਸਮਾਂ ਖਾਧੀਆਂ ਆ ਬਾਬਾ ਸਾਹਿਬ ਜੀ ਦੇ ਮਿਸ਼ਨ ਦੇ ਉੱਤੇ ਪਹਿਰਾ ਦੇਣ ਦਾ। ਸੋ ਮੈਂ ਇਸ ਅ, ਬੱਚੀ ਨੂੰ, ਇਸ ਅ, ਸਾਡੀ ਐਡਵੋਕੇਟ ਧੀ ਰਾਣੀ ਨੂੰ, ਰਿਧੀ ਬੰਗਾ ਨੂੰ ਔਰ ਇਹਨਾਂ ਦੇ ਪੇਰੈਂਟਸ ਨੂੰ, ਇਹਨਾਂ ਦੀ ਪੂਰੀ ਫੈਮਿਲੀ ਨੂੰ, ਇਹਨਾਂ ਦੇ ਪੂਰੇ ਨਗਰ ਨੂੰ ਬਹੁਤ ਬਹੁਤ ਮੁਬਾਰਕਾਂ ਦਊਂਗੀ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹਨਾਂ ਦੇ ਸਹਿਯੋਗ ਦੇ ਨਾਲ ਨੇਪਰੇ ਚੜ੍ਹਿਆ। ਔਰ ਖਾਸ ਅ, ਧੰਨਵਾਦ ਮੈਂ ਬੀਬੀਸੀ International Radio ਤੇ ਏਕਤਾ ਟੀਵੀ, ਸਾਡੇ ਮੀਡੀਆ ਚੈਨਲਸ ਔਰ ਮੇਰੀ ਪੂਰੀ ਲੇਡੀ ਵਿੰਗਸ ਦੀ ਟੀਮ ਆ, ਕਿਉਂਕਿ ਅ, ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲੈਣ ਲੱਗੀ ਤਾਂ ਸਮਾਂ ਬਹੁਤ ਜ਼ਿਆਦਾ ਹੋ ਜਾਣਾ ਆ। ਸਾਰੀਆਂ ਮੇਰੀਆਂ ਭੈਣਾਂ ਦਾ, ਸਾਰੇ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਪਿੰਡ ਕੋਟ ਕਲਾਂ ਦੇ ਵਿੱਚ doctor B R Ambedkar library ਨੂੰ ਸਪੋਰਟ ਕਰਨ ਵਾਸਤੇ ਪਾਵਰ ਇਨ ਐਜੂਕੇਸ਼ਨ international ਆਰਗੇਨਾਈਜੇਸ਼ਨ ਔਰ ਇਸ ਆਰਗੇਨਾਈਜੇਸ਼ਨ ਦੇ ਵੂਮਨ ਸੈੱਲ ਦੇ ਸਾਰੇ ਮੈਂਬਰਸ ਸਾਡੀ ਲਾਇਬ੍ਰੇਰੀ ਨੂੰ ਸਪੋਰਟ ਕਰਨ ਪਹੁੰਚੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਇਸ ਆਰਗੇਨਾਈਜੇਸ਼ਨ ਨੂੰ ਚਲਾਉਣ ਵਾਲੇ ਹਰਪ੍ਰੀਤ ਸੁਮਨ ਭਾਜੀ ਯੂ ਐਸ ਏ ਤੋਂ ਔਰ ਲੱਕੀ ਕੌਲ ਭਾਜੀ ਅ, ਕੁਵੈਤ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਡੀ ਲਾਇਬ੍ਰੇਰੀ ਵਿੱਚ ਆਉਣ ਵਾਲੇ ਬੱਚਿਆਂ ਨੂੰ ਕੁਝ ਸਟੇਸ਼ਨਰੀ ਔਰ ਲਾਇਬ੍ਰੇਰੀ ਵਾਸਤੇ ਕੁਝ ਬੁੱਕਸ ਜਿਹੜੀਆਂ ਆ ਉਹ ਦਾਨ ਕੀਤੀਆਂ ਨੇ। ਅਸੀਂ ਉਹਨਾਂ ਦੇ ਇਸ ਕੰਮ ਨੂੰ ਅਸੀਂ ਐਪਰੀਸ਼ੀਏਟ ਕਰਦੇ ਹਾਂ ਔਰ ਉਹਨਾਂ ਦਾ thanks ਕਰਦੇ ਹਾਂ ਕਿ ਉਹ ਐਜੂਕੇਸ਼ਨ ਦੀ ਫੀਲਡ ਦੇ ਵਿੱਚ ਜਿਹੜਾ ਉਹ ਕੰਮ ਕਰ ਰਹੇ ਆ, ਕਿਉਂਕਿ ਸਾਡੇ ਸਮਾਜ ਨੂੰ ਐਜੂਕੇਸ਼ਨ ਦੀ ਫੀਲਡ ਵਿੱਚ ਜਾਣ ਦੀ ਬਹੁਤ ਜ਼ਰੂਰਤ ਆ। ਔਰ ਮੈਂ ਉਮੀਦ ਕਰਦੀ ਹਾਂ ਕਿ ਇੱਦਾਂ ਹੀ ਹਰ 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 ਪਿੰਡ ਦੇ ਵਿੱਚ ਲਾਇਬ੍ਰੇਰੀ ਖੁੱਲ੍ਹੇ ਔਰ ਲੋਕੀ ਬੱਚਿਆਂ ਨੂੰ ਔਰ ਵੱਡੇ ਬਜ਼ੁਰਗ ਵੀ ਲਾਇਬ੍ਰੇਰੀਆਂ ਦੇ ਵਿੱਚ ਜਾਣ, ਆਪਣੇ ਰਹਿਬਰਾਂ ਦੇ ਮਿਸ਼ਨ ਦੇ ਬਾਰੇ ਜਾਣਨ ਔਰ ਉਹਨਾਂ ਦਾ ਆਪਣਾ ਇਤਿਹਾਸ, ਜਿਹੜਾ ਸਾਡਾ ਆਪਣਾ ਇਤਿਹਾਸ ਆ, ਉਹਦੇ ਬਾਰੇ ਜਾਣੂ ਹੋਣ। ਸੋ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।